ਦਿਲਜੀਤ ਦੋਸਾਂਝ ਨੇ ਕੀ ਕਿਹਾ punjab ਬਾਰੇ, ਤੇ ਉੱਥੇ ਤੁਸੀਂ ਤਾਜ਼ਾ ਹਾਲਾਤ ਜਾਲ ਜਿਹਦੇ ਕਰਕੇ ਇੱਕ ਬਣ ਚੁੱਕਿਆ, ਜਿਹਦੇ ਕਰਕੇ ਪਾਣੀ ਰੁਕਦਾ ਹੈ, ਜੋ ਕਿ ਅੱਗੇ ਜਾ ਕੇ ਮੁਸ਼ਕਲ।
रोपड़ साहब से ही, रोपड़ से, रोपड़ से।
ਹੈ ਰੋਪੜ ਤੋਂ? ਰੋਪੜ ਸਾਹਿਬ ਨਹੀਂ,
हाँ जी, हाँ जी, रोपड़ साहब से ही, रोपड़ साहब से ही। हाँ हाँ, बढ़िया वीडियो।
ਠੀਕ। ਵੈਸੇ ਕਿੱਥੇ ਦੇ ਰਹਿਣ ਵਾਲੇ, ਕਿਹੜੀ ਸਟੇਟ ਤੋਂ?
बरेली। हाँ जी।
ਬਰੇਲੀ ਤੋਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Unlimited Gyan। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਵੇਲੇ punjab ਤੇ ਜੋ ਸਮਾਂ ਚੱਲ ਰਿਹਾ ਬਹੁਤ ਭਾਰੀ ਚੱਲ ਰਿਹਾ ਹੈ। Punjabi ਪੂਰੀ ਤਰ੍ਹਾਂ ਡਟੇ ਹੋਏ ਨੇ ਇਸ ਮੌਕੇ punjab ਤੇ ਆਈ ਇਸ ਵਿਪਤਾ ਦੇ ਲਈ। ਮਾਝੇ ਤੋਂ ਬਾਅਦ ਫਿਰੋਜ਼ਪੁਰ ਏਰੀਏ ਦੇ ਵਿੱਚ ਪਾਣੀ ਗਿਆ ਤੇ ਉੱਥੇ ਹੀ ਹੁਣ ਮਾਲਵੇ ਵੀ ਵੱਡੇ ਖਤਰੇ ਦੇ ਵਿੱਚ ਹੈ, ਕਿਉਂਕਿ ਸਤਲੁਜ ਤੇ ਜੋ ਬੰਨ੍ਹ ਹੈ ਉਹ ਥਾਂ ਥਾਂ ਤੋਂ ਖੁਰ ਰਿਹਾ ਹੈ, ਜਿੱਥੇ ਕਿ ਪਹਿਲਾਂ ਵੀ ਲਗਾਤਾਰ ਤੁਹਾਡੇ ਨਾਲ ਕਵਰੇਜ ਸਾਂਝੀ ਕਰ ਰਿਹਾ। ਧੁੱਲੇਵਾਲ ਤੋਂ ਪਹਿਲਾਂ ਟੁੱਟਿਆ ਤੇ ਉਸ ਤੋਂ ਬਾਅਦ ਫੱਸੇ ਤੋਂ ਕਈ ਜਗ੍ਹਾ ਤੋਂ ਇਹ ਬੰਨ੍ਹ ਟੁੱਟ ਚੁੱਕਿਆ ਹੈ, ਕਈ ਜਗ੍ਹਾ ਤੋਂ ਖੋਰਾ ਲੱਗ ਚੁੱਕਿਆ ਹੈ। ਪਰ ਉੱਥੇ punjabi ਵੱਡੀ ਗਿਣਤੀ ਦੇ ਵਿੱਚ ਬਿਨਾਂ ਕਿਸੇ ਸਵਾਰਥ ਤੇ ਬਿਨਾਂ ਕਿਸੇ ਦੇ ਸੱਦੇ ਤੋਂ ਆਪਣੇ punjab ਦੇ ਲਈ ਉੱਥੇ ਡਟੇ ਹੋਏ ਨੇ ਤੇ ਲਗਾਤਾਰ ਸੇਵਾ ਕਾਰਜ ਕਰ ਰਹੇ ਨੇ, ਜੋ ਕਿ ਤੁਸੀਂ ਆਪਣੀ ਲਗਾਤਾਰ ਕਵਰੇਜ ਦੇਖ ਵੀ ਰਹੇ ਹੋ ਤੇ ਅੱਜ ਵੀ ਬਹੁਤ ਵੱਡੇ ਖੁਲਾਸੇ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਬਹੁਤ ਵੱਡੀ ਅਪਡੇਟ ਹੈ, ਉਹ ਤੁਸੀਂ ਜਲਦ ਨੈਕਸਟ ਵੀਡੀਓ 'ਚ ਦੇਖੋਗੇ। ਪਰ ਜੋ ਤੁਹਾਡੇ ਨਾਲ ਹੁਣ ਸਾਂਝਾ ਕਰਨ ਜਾ ਰਹੇ ਹਾਂ ਉਹ punjab ਦਾ ਪੁੱਤ ਦਿਲਜੀਤ ਦੋਸਾਂਝ, ਜੋ ਕਿ ਹਮੇਸ਼ਾ punjab ਦੇ ਲਈ ਖੜਦਾ ਹੈ, ਫਿਰ ਚਾਹੇ ਗੱਲ ਕਿਸਾਨੀ ਸੰਘਰਸ਼ ਦੇ ਵਿੱਚ ਮਾਲੀ ਮਦਦ ਅਤੇ ਮੋਰਲ ਜੋ ਸਪੋਰਟ ਉਹਨਾਂ ਨੇ ਕੀਤੀ ਹੈ, ਆਪ ਜਾ ਕੇ ਸਪੋਰਟ ਦੇ ਲਈ ਖੜ੍ਹੇ ਨੇ, ਜਾਂ ਫਿਰ punjab ਦੇ ਹੱਕਾਂ ਦੇ ਲਈ ਹਮੇਸ਼ਾ ਗੱਲ ਕਰਨ ਦੀ ਹੋਵੇ, ਫਿਰ ਚਾਹੇ ਉਹਦੇ ਲਈ ਪੂਰਾ ਇੰਡੀਆ ਉਹਨਾਂ ਦੇ ਖਿਲਾਫ ਵੀ ਇੱਕ ਵਾਰ ਹੋ ਗਿਆ ਸੀ, ਪਰ punjabi ਜਾਣਦੇ ਨੇ punjab ਦੇ ਪੁੱਤ ਦਿਲਜੀਤ ਦੋਸਾਂਝ ਨੂੰ, ਜਿਸ ਦੇ ਕਰਕੇ ਕਿ ਪੰਜਾਬੀਆਂ ਨੇ ਹਮੇਸ਼ਾ ਉਸ ਦਾ ਸਾਥ ਦਿੱਤਾ ਹੈ ਤੇ ਦਿਲਜੀਤ ਦੋਸਾਂਝ ਹਮੇਸ਼ਾ punjab ਦੇ ਨਾਲ ਖੜ੍ਹਾ। ਤੇ ਇੱਕ ਵਾਰ ਫਿਰ ਤੋਂ ਦਿਲਜੀਤ ਦੋਸਾਂਝ punjab ਦੇ ਨਾਲ ਡਟ ਗਿਆ। ਅੱਜ ਪਹਿਲੀ ਵਾਰ punjab ਤੇ ਆਈ ਇਸ ਵਿਪਤਾ ਦੇ ਬਾਰੇ ਦਿਲਜੀਤ ਦੋਸਾਂਝ ਖੁੱਲ੍ਹ ਕੇ ਸਾਹਮਣੇ ਆ ਕੇ ਬੋਲੇ ਨੇ। ਕੀ ਕਿਹਾ ਉਹਨਾਂ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਉਹਨਾਂ ਨੇ ਆਪਣੀ ਪੂਰੀ ਇਹ ਗੱਲਬਾਤ ਹਿੰਦੀ ਦੇ ਵਿੱਚ ਕੀਤੀ ਹੈ, ਕਿਉਂਕਿ ਦਿਲਜੀਤ ਦੋਸਾਂਝ ਨੂੰ ਪੂਰੀ ਦੁਨੀਆ ਸੁਣਦੀ ਹੈ ਤੇ ਉਹ ਆਪਣੀ ਇਹ ਗੱਲਬਾਤ ਇੰਡੀਆ ਲੈਵਲ ਤੇ ਲਿਜਾਣਾ ਚਾਹੁੰਦੇ ਨੇ। ਜਿਵੇਂ ਕਿ ਤੁਸੀਂ ਵੀ ਦੇਖਿਆ ਹੋਵੇਗਾ ਕਿ ਨਰਿੰਦਰ ਮੋਦੀ ਇੰਡੀਆ ਦੇ ਪ੍ਰਧਾਨ ਮੰਤਰੀ ਨੂੰ ਵੀ ਉਹ ਕੁਝ ਸਮਾਂ ਪਹਿਲਾਂ ਮਿਲੇ ਸਨ ਤੇ ਇਹੀ ਕਾਰਨ ਹੋ ਸਕਦਾ ਕਿ ਉਹਨਾਂ ਨੇ ਹਿੰਦੀ ਦੇ ਵਿੱਚ ਗੱਲਬਾਤ ਕੀਤੀ ਹੈ। ਤੁਸੀਂ ਉਹ ਵੀਡੀਓ ਅੱਗੇ ਸੁਣੋ ਤੇ ਦੱਸ ਦਈਏ ਕਿ ਇਹੀ ਨਹੀਂ ਹੈ ਕਿ ਅੱਜ ਦਿਲਜੀਤ ਦੋਸਾਂਝ ਬੋਲੇ ਨੇ ਤਾਂ ਅੱਜ ਹੀ ਉਹ punjab ਦੇ ਲਈ ਖੜ੍ਹੇ ਨੇ। ਦੱਸ ਦਈਏ ਜਦੋਂ ਤੋਂ punjab ਤੇ ਵਿਪਤਾ ਪਈ ਹੈ, ਹੜ੍ਹ ਆਏ ਨੇ, ਪਹਿਲੇ ਦਿਨ ਤੋਂ ਦਿਲਜੀਤ ਦੋਸਾਂਝ ਦੀ ਟੀਮ ਗਰਾਊਂਡ ਲੈਵਲ ਤੇ ਮਾਝੇ ਏਰੀਏ ਦੇ ਵਿੱਚ ਲਗਾਤਾਰ ਮਦਦ ਕਰ ਰਹੀ ਹੈ। ਤੇ ਆਓ ਦੇਖਦੇ ਹਾਂ ਕਿ ਦਿਲਜੀਤ ਦੋਸਾਂਝ ਨੇ ਕੀ ਕਿਹਾ punjab ਬਾਰੇ। ਤੇ ਉੱਥੇ ਤੁਸੀਂ ਤਾਜ਼ਾ ਹਾਲਾਤ ਚਮਕੌਰ ਸਾਹਿਬ ਤੋਂ ਦੇਖ ਰਹੇ ਹੋ, ਜੋ ਨਹਿਰ ਚੱਲਦੀ ਹੈ ਥਾਂ ਥਾਂ ਤੇ ਖੋਰਾ ਲੱਗਿਆ ਤੇ ਉੱਥੇ ਹੀ ਪਹਾੜਾਂ ਦੇ ਵਿੱਚੋਂ ਜੋ ਗੰਦ ਵਗੈਰਾ ਆ ਰਿਹਾ ਹੈ, ਦਰਖਤ ਆ ਰਹੇ ਨੇ ਟੁੱਟ ਕੇ, ਡੱਕੇ ਵਗੈਰਾ ਆ ਰਹੇ ਨੇ, ਜਾਲ ਜਿਹਦੇ ਕਰਕੇ ਇੱਕ ਬਣ ਚੁੱਕਿਆ, ਜਿਹਦੇ ਕਰਕੇ ਪਾਣੀ ਰੁਕਦਾ, ਜੋ ਕਿ ਅੱਗੇ ਜਾ ਕੇ ਮੁਸ਼ਕਲ ਪੈਦਾ ਕਰ ਸਕਦਾ। ਉਹ ਇਸ ਸਮੇਂ ਇੱਥੋਂ ਸਫਾਈ ਚੱਲ ਰਹੀ ਹੈ, ਦੇਖ ਸਕਦੇ ਪੋਕਲੇਨ ਮਸ਼ੀਨ ਚੱਲ ਰਹੀ ਹੈ ਪ੍ਰਸ਼ਾਸਨ ਦੀ। ਤੇ ਉੱਥੇ ਹੀ ਇੱਕ ਬੰਨ ਵੀ ਜੋ ਇਹਦਾ ਨਹਿਰ ਦਾ ਖੋਰਾ ਲੱਗ ਰਿਹਾ, ਉਹਦੀ ਵੀ ਲਗਾਤਾਰ ਇੱਥੇ ਮੁਰੰਮਤ ਚੱਲ ਰਹੀ ਹੈ ਤਾਂ ਕਿ ਕੋਈ ਹੋਰ ਵੱਡਾ ਹਾਦਸਾ ਇੱਥੇ ਨਾ ਹੋ ਸਕੇ। ਸੋ ਉਹ ਵੀ ਤੁਹਾਨੂੰ ਦਿਖਾਉਂਦੇ ਆ ਤੇ ਦੱਸ ਦਈਏ ਕਿ ਉੱਥੇ ਇਹ ਲੱਗਦਾ ਕਿ ਪ੍ਰਸ਼ਾਸਨ ਵੱਲੋਂ ਆ, ਕਿਉਂਕਿ ਪ੍ਰਵਾਸੀ ਇੱਥੇ ਲੱਗ ਰਹੇ ਨੇ, ਸ਼ਾਇਦ ਪ੍ਰਸ਼ਾਸਨ ਵੱਲੋਂ ਚੱਲ ਰਿਹਾ ਇਹ ਕੰਮ। ਇੱਥੇ ਇਹ ਕੀ ਇੱਥੇ ਖੋਰਾ ਲੱਗਿਆ ਹੋਇਆ ਸੀ? क्या हो गया, टूट गया था ये, क्या हुआ था, रिपेयर क्यों चल रही है?
ਸਰ ਟੁੱਟੂ ਹੁਆ ਸਰ ਜੀ।
टूट गया साहब जी, ਅਸੀਂ तो पता नहीं, ਅਸੀਂ तो आए भरने, लेबर वाले बंदे।
ਅਸੀਂ
ਤੁਸੀਂ ਸਰਕਾਰ ਵੱਲੋਂ ਆਏ?
हाँ, ये टूट गई थी। हाँ हाँ जी, हाँ जी।
ਸਰਕਾਰ ਨੇ ਲਗਾਇਆ ਕਿ ਪਿੰਡ ਵਾਸੀਆਂ ਨੇ?
नहीं, ये जो पिंड वाला ये नहीं पता, ये ठेकेदार से लगे हुए, ठेकेदार उधर खड़े हैं, वो बता सकता है।
ਕਿੱਧਰ ਖੜੇ ਆ?
ਉੱਧਰ ਖੜਿਆ ਠੇਕੇਦਾਰ।
उधर खड़े हैं ठेकेदार आगे है, ये आगे पर है।
ਅੱਛਾ, ਕੋਈ ਨਹੀਂ, ਉੱਧਰ ਦੀ ਗੱਲ ਕਰ ਲੈਂਦੇ।
हाँ सरदार जी।
ਕਦੋਂ ਤੋਂ ਕਰ ਰਹੇ ਹੋ ਤੁਸੀਂ ਇੱਥੇ?
ਅਸੀਂ 4-5 ਦਿਨ ਹੋ ਗਏ ਸਰ ਅਸੀਂ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਕੀ ਇੱਥੇ ਖੋਰਾ ਲੱਗ ਗਿਆ ਸੀ, ਰਿਪੇਅਰ ਚੱਲ ਰਹੀ ਹੈ ਜੀ?
हाँ, रिपेयर चल रही है, ये
ਹਾਂਜੀ ਭਾਜੀ, ਹਾਂਜੀ।
ਠੀਕ, ਹੋਰ ਵੀ ਅੱਗੇ ਵੀ ਚੱਲ ਰਹੀ ਹੈ?
देखियो सारी चल रही आगे चल रही सारी, वो उधर बैठे सरदार जी बैठे हैं, हमारे साहब वो बैठे हुए।
ਅੱਛਾ, ਉਹ ਨੇ, ਠੀਕ ਹੈ।
हाँ, वो बैठे हुए रोपड़ साहब से ही, रोपड़ से, रोपड़ से।
ਰੋਪੜ ਤੋਂ? ਰੋਪੜ ਸਾਹਿਬ ਨਹੀਂ, ਚਮਕੌਰ ਸਾਹਿਬ।
हाँ जी, हाँ जी, रोपड़, रोपड़ से। हाँ, ये चमकौर साहब है ही।
ਹਾਂ, ਠੀਕ ਹੈ। ਹਾਂ, ਚਮਕੌਰ ਸਾਹਿਬ। ਤੁਸੀਂ ਕਿਹਾ ਰੋਪੜ ਸਾਹਿਬ, ਰੋਪੜ ਸਾਹਿਬ, ਰੋਪੜ, ਠੀਕ।
हाँ, ये चमकौर साहब नहीं, रोपड़ से ही, रोपड़ से ही। हाँ हाँ, बढ़िया बढ़िया।
ਵੈਸੇ ਕਿੱਥੇ ਦੇ ਰਹਿਣ ਵਾਲੇ, ਕਿਹੜੀ ਸਟੇਟ ਤੋਂ?
बरेली। हाँ जी, हाँ जी, हाँ जी,
ਬਰੇਲੀ ਤੋਂ, ਯੂਪੀ ਤੋਂ। ਚਲੋ ਵਧੀਆ, ਲੱਗੇ ਹੋਏ ਹੋ। ਹੈ, ਕਦੋਂ ਕੁ ਤੱਕ ਹੋ ਜੂ ਇਹ?
हाँ जी, हाँ जी। देखो, लग जाना 4-5 दिन।
ਅੱਗੇ ਵੀ ਕਰਨਾ ਫਿਰ?
आगे चले, सारे काम चले आगे।
ਅੱਗੇ ਵੀ ਹੈ, ਕਿੰਨੇ ਕਿਲੋਮੀਟਰ ਤੱਕ ਹੈ?
अब ये नहीं पता, सरदार जी को पता ही।
ਅੱਛਾ, ਉਹਨਾਂ ਨੂੰ ਪਤਾ।
हाँ।
ਚਲੋ ਪੁੱਛ। ਤੁਸੀਂ ਠੇਕੇਦਾਰ ਹੋ ਜੀ? ਉਹ ਕਹਿੰਦੇ ਠੇਕੇਦਾਰ। ਅੱਛਾ, ਕਿਹੜੇ ਸਿੰਚਾਈ ਮਹਿਕਮੇ ਤੋਂ, ਕਿਹੜੇ ਤੋਂ?
ਹਾਂਜੀ ਹਾਂਜੀ ਹਾਂਜੀ, ਸਿੰਚਾਈ ਮਹਿਕਮਾ।
ਇਹ ਕਿਵੇਂ ਮਤਲਬ ਰਿਪੇਅਰ ਚੱਲ ਰਹੀ ਹੈ ਕਿ ਕੋਈ ਖੋਰਾ ਲੱਗਿਆ ਸੀ?
ਨਹੀਂ, ਬਰਸਾਤੀ ਸੀਜ਼ਨ ਕਰਕੇ ਨਾ ਜਿਹੜੇ ਆਪਣੇ ਇਹਦੇ ਪੁਲ ਦੇ ਵੇ ਹੈ, ਉਹਦੇ ਵਿੱਚ ਮਲਬਾ ਫਸ ਗਿਆ ਸੀਗਾ।
ਹਾਂਜੀ।
ਉਹ ਬੰਦ ਹੋਣੇ ਕਰਕੇ ਸਾਈਡਾਂ ਤੋਂ ਪਾਣੀ ਆਣ ਕੇ ਥੋੜ੍ਹੀ ਥੋੜ੍ਹੀ ਖਾਰ ਲੱਗ ਰਹੀ ਸੀ।
ਅੱਛਾ, ਠੀਕ ਹੈ। ਤੇ ਜਿਵੇਂ ਹੁਣ ਥਾਂ ਥਾਂ ਤੇ, ਕਈ ਥਾਂ ਤੇ ਖੋਰਾ ਜਿਹਾ ਲੱਗਿਆ ਹੋਇਆ, ਉਹ ਵੀ ਰਿਪੇਅਰ ਕਰੋਗੇ ਫਿਰ?
ਹਾਂਜੀ। ਨਹੀਂ, ਨਹਿਰ 'ਚ ਨਹੀਂ ਲੱਗਿਆ ਹੋਇਆ ਕਿਤੇ ਵੀ।
ਨਹੀਂ, ਅਸੀਂ ਪਿੱਛੇ ਕਵਰੇਜ ਕਰਕੇ ਆਏ ਹਾਂ ਪੌਤ ਦਾ ਪੁਲ।
ਉੱਥੇ ਵੀਕ ਪੋਰਸ਼ਨ ਨਹੀਂ ਹੋਣੇ, ਮਤਲਬ ਕੋਈ ਖਤਰਾ ਨਹੀਂ ਹੈ ਕੋਈ।
ਅੱਛਾ, ਖਤਰਾ ਨਹੀਂ ਹੈਗਾ, ਠੀਕ ਹੈ, ਠੀਕ।
ਖਤਰਾ ਨਹੀਂ ਹੈ, NSL ਉੱਚੇ ਉੱਥੇ। ਹਾਂਜੀ।
ਵੈਸੇ ਉਹ ਇਹ ਰਿਪੇਅਰ ਵੀ ਕਰ ਰਹੇ ਹੋ, ਦੇਖ ਰਹੇ ਹੋ, ਪੁਆਇੰਟ ਆਊਟ ਕਰ ਲਏ ਪਹਿਲਾਂ ਤੁਸੀਂ ਜਿੱਥੇ ਜਿੱਥੇ ਸੀਗਾ?
ਰਿਪੇਅਰ ਚੱਲ ਰਹੀ ਹੈ ਜੀ। ਹਾਂਜੀ ਹਾਂਜੀ, ਇਹੀ ਪੁਆਇੰਟ ਸੀਗਾ।
ਅੱਛਾ, ਇਹੀ ਪੁਆਇੰਟ ਸੀਗਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਇਹ ਕਿੰਨੇ ਦਿਨ ਤੋਂ ਲੱਗੇ ਹੋਏ ਤੁਸੀਂ ਇੱਥੇ?
ਇਹ 3 ਦਿਨ ਹੋ ਗਏ ਜੀ, 3 ਤੋਂ 4 ਦਿਨ ਹੋ ਗਏ, ਵਿੱਚ 2 ਦਿਨ ਮੀਂਹ ਕਰਕੇ ਬੰਦ ਰਿਹਾ ਜੀ।
ਠੀਕ। ਅੱਛਾ, ਇਹ ਫਿਰ ਉਹ ਤੋਂ ਬਾਅਦ ਚ ਪਾਣੀ ਵਧਾਇਆ ਜਾਊਗਾ ਫਿਰ ਨਹਿਰ 'ਚ ਜੀ?
ਹਾਂਜੀ। ਜਦੋਂ ਡਿਮਾਂਡ ਆਊਗੀ ਫਿਰ ਵਧੂਗਾ ਜੀ, ਫਿਲਹਾਲ ਡਿਮਾਂਡ ਨਹੀਂ ਹੈ।
ਅੱਛਾ, ਜਦੋਂ ਡਿਮਾਂਡ, ਠੀਕ ਹੈ।
ਹਾਂਜੀ।
ਨਹੀਂ, ਪਿੱਛੇ ਤਾਂ ਜਿਵੇਂ ਦਰਿਆ 'ਚ ਤਾਂ ਛੱਡਿਆ ਜਾ ਰਿਹਾ ਪਾਣੀ।
ਦਰਿਆ 'ਚ ਤਾਂ ਫਿਰ ਆਪਣਾ ਰੇਨੀ ਸੀਜ਼ਨ ਕਰਕੇ ਹੈ ਨਾ ਜੀ, ਪਿੱਛੋਂ ਪਾਣੀ ਆ ਜਿਹੜਾ ਭਾਖੜਾ ਛੱਡ ਰਿਹਾ।
ਨਹੀਂ, ਮੈਂ ਇੱਧਰ ਨੂੰ ਨਹੀਂ ਡਿਵਰਟ ਕੀਤਾ ਜਾ ਰਿਹਾ?
ਨਹੀਂ ਨਹੀਂ ਨਹੀਂ, ਨਹਿਰ ਹੁੰਦੀ ਆਪਣੀ ਡਿਮਾਂਡ 'ਤੇ ਚੱਲਦੀ ਹੈ ਜੀ, ਡਿਮਾਂਡ 'ਤੇ ਚੱਲਦੀ ਹੈ।
ਅੱਛਾ, ਇਹ ਡਿਮਾਂਡ ਤੇ ਚੱਲਦੀ। ਇਹ ਅੱਗੇ ਕਿੱਥੇ ਜਾਂਦੀ ਹੈ ਨਹਿਰ ਜੀ?
ਅੱਗੇ ਦੋਰਾਹੇ ਜਾ ਕੇ ਤਿੰਨ ਨਹਿਰਾਂ ਬਣਦੀਆਂ ਜਾਂਦੀਆਂ, ਪਟਿਆਲਾ ਫੀਡਰ ਅਤੇ ਅੱਗੇ ਅਬੋਹਰ ਜਾਂਦੀ ਹੈ, ਬਠਿੰਡਾ ਬ੍ਰਾਂਚ ਹੋ ਗਈ।
ਨਹੀਂ, ਮੇਰੇ ਕਹਿਣ ਦਾ ਮਤਲਬ ਭਾਵ ਇਹ ਹੈ ਵੀ ਪੰਜਾਬ ਦੇ ਵਿੱਚ ਰਹਿੰਦੇ ਆ, ਹੋਰ ਸਟੇਟ 'ਚ ਜਾਂਦੇ?
ਹਾਂਜੀ ਹਾਂਜੀ। ਨਹੀਂ, ਸਾਰਾ punjabi, ਪੰਜਾਬ ਨੂੰ ਜਾਂਦਾ ਪਾਣੀ।
ਪੰਜਾਬ 'ਚ ਰਹਿੰਦੀਆਂ ਨੇ, ਅੱਗੇ ਨਹੀਂ ਕਿਸੇ ਸਟੇਟ 'ਚ ਜਾਂਦੀਆਂ।
ਬਿਲਕੁਲ ਜੀ। ਨਹੀਂ ਨਹੀਂ।
ਠੀਕ।
ਧੰਨਵਾਦ ਜੀ। ਕਦੋਂ ਤੱਕ ਮਤਲਬ ਆਈਡੀਆ ਹੈ?
ਇਹ ਕੱਲ੍ਹ ਤੱਕ ਹੋ ਜਾਊਗਾ ਕੰਪਲੀਟ ਜੀ।
ਕੱਲ੍ਹ ਤੱਕ?
ਹਾਂਜੀ।
ਠੀਕ ਹੈ, ਨਾਮ ਦੱਸ ਦਿਓ ਤੁਹਾਡਾ।
ਗਗਨਦੀਪ ਸਿੰਘ ਹੈ ਜੀ, JE Ropar head works.
Okay sir, thank you ਜੀ। ਸੋ ਕੰਮ ਚੱਲ ਰਿਹਾ ਲਗਾਤਾਰ। ਦੱਸਿਆ ਕਿ ਜੋ ਮਲਬਾ ਵਗੈਰਾ ਫਸ ਗਿਆ ਸੀ ਉਹਦੀ ਸਫਾਈ ਹੋ ਰਹੀ ਹੈ ਤੇ ਇਹਤਿਆਤ ਦੇ ਤੌਰ ਤੇ ਰਿਪੇਅਰ ਹੋ ਰਹੀ ਹੈ। ਕੱਲ੍ਹ ਤੱਕ ਕੰਮ ਇਹ ਖਤਮ ਹੋ ਜਾਊਗਾ।
सत श्री अकाल जी। आज की बात मैं हिंदी में करूंगा ताकि बात सब तक पहुंच जाए। punjab के हालात बाढ़ की वजह से बहुत ख़राब है। लोगों के घर बह चुके हैं, फसलें तबाह हो चुकी हैं, पशु, गाय, भैंस मर चुके हैं, लोगों की ज़िंदगियां बर्बाद हो गई हैं। punjab ज़ख्मी है पर हारा नहीं है। हम punjab की गोद से उठे हैं, punjab ने हमें गोद लिया है और हमने punjab की गोद में ही मरना है। जितने भी पीड़ित परिवार हैं, हम सब उनसे कहना चाहते हैं कि हम उनके साथ हैं। ऐसा नहीं कि राशन पानी दे के ये बात ख़त्म हो जाएगी। जब तक उनकी ज़िंदगियां दोबारा शुरू नहीं हो जाती, हम सब उनके साथ हैं। जितने भी लोकल NGOs हैं, जितने भी लोकल हमारा punjab का मीडिया है, वो बहुत अच्छा काम कर रहा है। मैं उनका भी धन्यवाद करना चाहूँगा। वो ऑन ग्राउंड बहुत अच्छा काम कर रहे हैं और punjab का यूथ वो खुद आगे आया है और वो खुद इस स्थिति को संभाल रहा है। मैं सबका बहुत बहुत धन्यवाद करना चाहूँगा। मेरे जितने भी रिसोर्सेज हैं, जितने भी कॉर्पोरेट हाउसेज को मैं जानता हूँ, हमारी टीम ने उनसे बात की है, सब punjab की हेल्प करने के लिए तैयार हैं, वो सब आगे आना चाहते हैं। ये जो मुसीबत है, हम इससे निकल जाएंगे। punjab पे हमेशा मुसीबत आई है। ऐसा होता है ना कि कोई चीज़ जो बहुत प्यारी होती है उस पर हमेशा उसको नज़र लग जाती है, तो ये हमारे साथ बहुत बार हुआ है, लेकिन हम इस मुसीबत से निकल जाएंगे। मैं अरदास करता हूँ परमात्मा के आगे कि हम सबको इतनी शक्ति दे कि हम सब भाई बहन मिल के इस मुसीबत से बाहर आ जाएं और एक बार फिर से वो ज़िंदगियाँ दोबारा खड़ी हो सकें। मेरी तरफ से सबको बहुत प्यार सत्कार। अगर कुछ गलत बोल गया हूँ, अगर किसी को हर्ट हुआ हो मेरी कोई बात, तो माफ़ी।
ਕਿ ਜੋ ਮਲਬਾ ਵਗੈਰਾ ਫਸ ਗਿਆ ਸੀ ਉਹਦੀ ਸਫਾਈ ਹੋ ਰਹੀ ਹੈ ਤੇ ਇਹਤਿਆਤ ਦੇ ਤੌਰ ਤੇ ਰਿਪੇਅਰ ਹੋ ਰਹੀ ਹੈ। ਕੱਲ੍ਹ ਤੱਕ ਕੰਮ ਇਹ ਖਤਮ ਹੋ ਜਾਊਗਾ। ਸੋ ਤੁਸੀਂ ਦੇਖ ਰਹੇ ਹੋ ਚਮਕੌਰ ਸਾਹਿਬ ਤੋਂ ਲਗਾਤਾਰ ਜੋ ਨਹਿਰ ਦੀ ਰਿਪੇਅਰ ਚੱਲ ਰਹੀ ਹੈ। ਧੰਨਵਾਦ ਜੀ।